ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੁਛਉ ਜਾਏ। ਗੁਰ ਸੇਵਾ ਤੇ ਮਨ ਪਤਿਆਏ। ਸੇ ਧਨਵੰਤ ਹਰ ਨਾਮ ਕਮਾਏ। ਸੇ ਧਨਵੰਤ ਹਰ ਨਾਮ ਕਮਾਏ, ਪੂਰੇ ਗੁਰ ਤੇ ਸੋਝੀ ਪਾਏ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਰਹਾਉ। ਆਪ ਪਛਾਣੇ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਹਰ ਗੁਣ ਗਾਵੈ ਮਤ ਊਤਮ ਹੋਏ, ਸਹਜੇ ਸਹਿਜ ਸਮਾਵੈ ਸੋਏ। ਦੂਜਾ ਭਾਏ ਨਾ ਸੇਵਿਆ ਜਾਏ, ਹਉਮੈ ਮਾਇਆ ਮਹਾ ਬਿਖ ਖਾਏ। ਪੁੱਤ ਕੁਟੰਬ ਗ੍ਰਹਿ ਮੋਹਾ ਮਾਏ, ਮਨਮੁਖ ਅੰਧਾ ਆਵੈ ਜਾਏ। ਹਰ ਹਰ ਨਾਮ ਦੇਵੈ ਜਨ ਸੋਏ, ਅਨਦਿਨ ਭਗਤ ਗੁਰ ਸ਼ਬਦੀ ਹੋਏ। ਗੁਰਮਤਿ ਬਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਇ। ਗੁਰਮਤਿ ਬਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 161 ਦੇ ਉੱਪਰ ਅੰਕਿਤ ਹੈ।
ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਹਰ ਹਰ ਨਾਮ ਜਪੋ ਮੇਰੇ ਭਾਈ। ਹੇ ਮੇਰੇ ਭਰਾਵੋ, ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਰਹਾਉ। ਗੁਰਮੁਖ ਸੇਵਾ, ਗੁਰੂ ਦੇ ਸਨਮੁਖ ਹੋ ਕੇ ਜਾਂ ਗੁਰੂ ਦੇ ਰਾਹੀਂ ਜਦੋਂ ਅਸੀਂ ਅਕਾਲ ਪੁਰਖ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਹਾਂ, ਹਰ ਘਾਲ ਥਾਏ ਪਾਈ, ਹਰੀ ਪਰਮੇਸ਼ਰ ਜਿਹੜਾ ਉਹਨਾਂ ਦੀ ਘਾਲਣਾ ਜਿਹੜੀ ਹੈ ਥਾਏ ਪਾ ਦਿੰਦਾ ਹੈ। ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇੱਕ ਤਿਲ ਨਹੀਂ ਭੰਨੇ ਘਾਲੈ। ਜਿਹੜੀ ਘਾਲਣਾ ਮਨੁੱਖ ਕਰਦਾ ਨਾ, ਮਿਹਨਤ ਕਰਦਾ ਹੈ, ਰੱਬ ਦੇ ਮਾਰਗ ਤੇ ਚੱਲਦਾ, ਤੇ ਉਹਦੀ ਘਾਲਣਾ ਨੂੰ ਇੱਕ ਖਿੰਨ ਵੀ ਪਰਮੇਸ਼ਰ ਜਿਹੜਾ ਹੈ ਵਿਅਰਥ ਨਹੀਂ ਜਾਣ ਦਿੰਦਾ। ਕਿਉਂਕਿ ਗੁਰੂ ਅਮਰਦਾਸ ਜੀ ਦਾ ਇਹ ਨਿੱਜੀ ਤਜਰਬਾ ਹੈ। ਇਹ ਨਹੀਂ ਕਿ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਧਾਰਮਿਕ ਨਹੀਂ ਸਨ, ਧਰਮ ਦੀ ਦੁਨੀਆ ਦੇ ਵਿੱਚ ਚੱਲਦੇ ਸਨ, ਭਾਵੇਂ ਰਸਤਾ ਅਲੱਗ ਸੀ। ਗੰਗਾ ਨਹਾਉਣ ਜਾਂਦੇ ਸੀ, ਕਿੰਨਾ ਪ੍ਰਬੰਧ ਹੋਏਗਾ। ਸਾਧ ਸੰਗਤ ਜੀ ਕਿਰਤ ਕਰਦੇ ਆ, ਤੇ ਹੁਣ ਜਾਣਾ ਕੋਈ ਸੌਖਾ ਥੋੜ੍ਹਾ ਸੀ, ਅੱਜ ਵੀ ਨਹੀਂ ਸੌਖਾ ਜਾਣਾ, ਆਣਾ ਜਾਣਾ ਖਰਚਾ ਤਾਂ ਲੱਗਦਾ ਹੀ ਸੀ। ਉੱਥੇ ਫਿਰ ਪਾਂਡੇ ਵੀ ਮੰਗਦੇ ਸੀ, ਉੱਥੇ ਫਿਰ ਦਾਨ ਵੀ ਕਰਦੇ ਸੀ, ਪਰ ਮਨ ਦੇ ਵਿੱਚ ਸ਼ਾਂਤੀ ਕੋਈ ਨਹੀਂ ਆਈ। ਆਪਾਂ ਵੀ ਪੁੱਛ ਸਕਦੇ ਹਾਂ ਗੁਰੂ ਸਾਹਿਬ ਜੀ ਨੂੰ ਤੇ ਜਵਾਬ ਦਿੰਦੇ ਗੁਰੂ ਮਹਾਰਾਜ ਵੀ ਤੀਰਥ ਕਰਨੇ, ਧੂਣੀਆਂ ਤਾ ਕੇ ਤਪ ਕਰਨੇ, ਦਇਆ ਕਰਨੀ, ਦਾਨ ਦੇਣਾ, ਕੀ ਇਹਦੇ ਨਾਲ ਕੁਝ ਮਿਲਦਾ? ਸਿਰਫ ਬਾਹਰੀ ਤੌਰ ਤੇ ਜੇ ਆਪਾਂ ਕਰਦੇ ਹਾਂ। ਸਭ ਕਹਿੰਦੇ ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਤਿਲ ਮਾਤਰ। ਆ ਜਿੰਨੇ ਤੱਕ ਅਸੀਂ ਅੰਦਰੋਂ ਨਹੀਂ ਜੁੜਦੇ, ਉਹਦੇ ਨਾਮ ਨੂੰ ਨਹੀਂ ਜਪਦੇ, ਤੇ ਉਹ ਘਾਲਣਾ ਕਦੇ ਵੀ ਵਿਅਰਥ ਨਹੀਂ ਜਾਣ ਦਿੰਦਾ।
ਜਿੱਦਣ ਪਰਮੇਸ਼ਰ ਨੇ ਰਹਿਮਤ ਕੀਤੀ, ਘਰ ਦੇ ਵਿੱਚੋਂ ਹੀ ਬਾਣੀ ਸੁਣੀ, ਬਾਣੀ ਪਹਿਲਾਂ ਵੀ ਸੁਣਦੇ ਹੋਣਗੇ, ਪਰ ਜਿੱਦਣ ਲਗਨ ਲੱਗੀ ਹੈ, ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆ ਗਏ। ਹੁਣ ਘਾਲਣਾ ਵੀ 12 ਸਾਲ ਘਾਲਣਾ ਘਾਲੀ, ਇਸ ਕਰਕੇ ਸੇਵਾ ਨਹੀਂ ਕਰ ਰਹੇ ਕਿ ਮੈਨੂੰ ਕਿਤੇ ਗੁਰੂ ਅੰਗਦ ਦੇਵ ਜੀ ਗੁਰੂ ਬਣਾ ਦੇਣਗੇ, ਇਸ ਕੇ ਕਰਕੇ ਕਰ ਰਹੇ ਆ ਕਿ ਮੇਰਾ ਜੀਵਨ ਉੱਚਾ ਸੁੱਚਾ ਹੋ ਜਾਏ। ਪਰ ਦੇਖੋ ਕਿੱਡੀ ਕਿਰਪਾ ਕੀਤੀ ਗੁਰੂ ਅਮਰਦਾਸ ਜੀ ਨੇ, ਗੁਰੂ ਪਦਵੀ ਮਿਲ ਗਈ, ਗੁਰੂ ਘਰ ਦੀ ਸੇਵਾ ਕਰਦੇ ਆ। ਪਰ ਜਿਹੜਾ ਤਜਰਬਾ ਸੀ ਉਹਨਾਂ ਦਾ, ਜਿਹੜੀਆਂ ਕਮੀਆਂ ਸੀ, ਜਿਹੜਾ ਉਹਨਾਂ ਨੇ ਰਸਤਾ ਅਪਣਾਇਆ, ਤੇ ਉਹ ਗੱਲ ਸਾਨੂੰ ਵੀ ਦੱਸਦੇ ਆ। ਕਿਉਂਕਿ ਗੁਰੂ ਸਾਹਿਬ ਮਹਾਰਾਜ ਨੂੰ ਪੁੱਛਿਆ ਹੋਵੇਗਾ ਨਾ ਕਿਸੇ ਨੇ ਵੀ ਪਾਣੀ ਵਿੱਚ ਨਹਾਉਣ ਦੇ ਨਾਲ ਰੱਬ ਮਿਲਦਾ? ਕਹਿੰਦੇ ਨਹੀਂ ਭਾਈ। ਮਨ ਪਵਿੱਤਰ ਹੋ ਜਾਂਦਾ? ਕਹਿੰਦੇ ਨਹੀਂ ਭਾਈ। ਕਹਿੰਦੇ ਕਿੱਦਾਂ ਹੁੰਦਾ? ਕਹਿੰਦੇ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਧੋਣਾ ਤੇ ਸ਼ਬਦ ਨਾਲ ਜੁੜ ਜਾਓ। ਬੜੀ ਘਾਲਣਾ ਘਾਲੀ, ਸੇਵਾ ਕੀਤੀ। ਸੇਵਾ ਦੇ ਪੁੰਜ ਕਿਹਾ ਜਾਂਦਾ ਹੈ ਗੁਰੂ ਅਮਰਦਾਸ ਮਹਾਰਾਜ ਜੀ। ਉਹਨਾਂ ਦੇ ਸ਼ਬਦ ਹੈ ਤੇ ਗੁਰੂ ਮਹਾਰਾਜ ਇੱਕ ਸ਼ਬਦ ਵਿੱਚ ਕਹਿੰਦੇ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਆਤਮਿਕ ਸੁੱਖ ਪਲਦਾ ਜਦੋਂ ਅਸੀਂ ਉਹਦੀ ਸੇਵਾ ਭਗਤੀ ਕਰਦੇ ਹਾਂ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲਹਿ ਕਾ ਕਿਛ ਨਾ ਵਿਸੈ। ਸਤਿਗੁਰੂ ਕਹਿੰਦੇ ਭਾਈ ਉਹ ਪਰਮੇਸ਼ਰ ਦਾ ਨਾਮ ਜਪੋ। ਦੋਨੇ ਚੀਜ਼ਾਂ ਦਿੱਤੀਆਂ ਸਤਿਗੁਰੂ ਨੇ, ਨਾਮ ਵੀ ਜਪਣਾ ਹੈ ਤੇ ਸੇਵਾ ਵੀ ਕਰਨੀ ਹੈ। ਤੇ ਜਿਹਦੇ ਨਾਲ ਮਨ ਨਿਰਮਲ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਇਹ ਵੀ ਜੀਵਨ ਦੇ ਵਿੱਚ ਘਟਿਆ ਹੋਵੇਗਾ ਨਾ ਕਿ ਕਿਸੇ ਨੂੰ ਪੁੱਛਿਆ ਰੱਬ ਕਿੱਦਾਂ ਮਿਲਦਾ, ਕਹਿੰਦੇ ਜੀ ਮਨ ਪਵਿੱਤਰ ਕਰਨ ਨਾਲ। ਤੇ ਦੂਸਰਾ ਸਵਾਲ ਸੀ ਮਨ ਕਿੱਦਾਂ ਪਵਿੱਤਰ ਹੁੰਦਾ, ਕਹਿੰਦੇ ਹੁਣ ਉਹਨਾਂ ਨੇ ਦੱਸਣ ਵਾਲੇ ਨੇ ਆਖਿਆ ਵੀ ਤੀਰਥਾਂ ਦਾ ਇਸ਼ਨਾਨ ਕਰੋ, ਮਨ ਪਵਿੱਤਰ ਹੋ ਜਾਏਗਾ। ਪਰ ਗੁਰੂ ਸਾਹਿਬ ਜੀ ਨੇ ਜੋ ਗੁਰਮਤਿ ਸਮਝਾਈ ਆ, ਪਹਿਲੀ ਪੰਕਤੀ ਆਪਾਂ ਜਦ ਬਾਣੀ ਵਿੱਚ ਪੜ੍ਹਦੇ ਹਾਂ, ਕਹਿੰਦੇ ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਜੇ ਮੈਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਾਂ ਤੇ ਮੇਰਾ ਮਨ ਨਹੀਂ ਪਵਿੱਤਰ ਹੋ ਸਕਦਾ। ਸੋਚ ਕਰੇ ਦਿਨ ਸਾ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸਾਹਿਬ ਮਹਾਰਾਜ ਕਹਿੰਦੇ ਹਰ ਹਰ ਨਾਮ ਜਪੋ ਮੇਰੇ ਭਾਈ, ਹੇ ਮੇਰੇ ਭਰਾਵੋ ਹਰੀ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪੋ। ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਇੱਕ ਤਿਲ ਨਹੀਂ ਭੰਨੇ ਘਾਲੇ। ਜਿਹੜੀ ਆਪਾਂ ਕਰ ਰਹੇ ਹਾਂ ਨਾ, ਸੇਵਾ ਕਰਦੇ ਹਾਂ, ਸੰਗਤ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਇਹ ਘਾਲ ਵਿਅਰਥ ਹੀ ਨਹੀਂ ਜਾਂਦੀ, ਬਿਰਥੀ ਘਾਲ ਨਾ ਜਾਈ।
ਤੇ ਉਹਨਾਂ ਨੂੰ ਮਿਲਿਆ ਨਾ, ਗੁਰੂ ਸਾਹਿਬ ਕਹਿੰਦੇ ਹਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਤਾਂ ਤਰ ਗਏ ਤੇ ਦੂਸਰਿਆਂ ਨੂੰ ਵੀ ਤਾਰ ਲਿਆ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਇ ਪਾਈ ਰਹਾਉ। ਸ਼ਬਦ ਦੀ ਰਮਤਾ ਹੁੰਦੀ, ਕਹਿੰਦੇ ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋਂ ਜਾਏ। ਹੁਣ ਪੁੱਛਦੇ ਆ ਜੇ ਇਹਦੇ ਅਰਥ ਕਰ ਲਏ ਵੀ ਪੁੱਛਣਾ ਹੀ ਆ, ਹੁਣ ਮੇਰੇ ਵਰਗੇ ਪੁੱਛਦੇ ਹੀ ਰਹਿੰਦੇ ਆ। ਇੱਥੇ ਪੁੱਛਣ ਦਾ ਭਾਵ ਹੈ ਕਿ ਉਹਨਾਂ ਦੀ ਸੰਗਤ ਕਰੋ, ਜਿਨ੍ਹਾਂ ਨੇ ਧਿਆਇਆ ਨਾ ਉਹਨਾਂ ਦੀ ਸੰਗਤ ਕਰੋ। ਆਪਾਂ ਅਰਦਾਸ ਕਰਦੇ ਹਾਂ ਨਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਸਵਾਲ ਨਾ ਕਰੋ। ਸ਼੍ਰੀ ਮਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਪੂਛਤ ਪਦਕ ਤਹਿ ਮਾਰਗ ਨ ਧਾਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਪੁੱਛਦਾ ਹੈਗਾ ਪਰ ਕਰਦਾ ਕੋਈ ਨਹੀਂ, ਕਿਉਂਕਿ ਸਾਡਾ ਜੀਵਨ ਮਰਜ਼ਾਦਾ ਵਿੱਚ ਆ ਜਾਂਦਾ। ਜਿੱਦਣ ਹੁਣ ਗੱਲ ਤਾਂ ਕੁਛ ਨਹੀਂ ਸੀ, ਹੈਗੇ ਤਾਂ ਧਾਰਮਿਕ ਲੱਗਦੇ ਸੀ ਵੀ ਧਾਰਮਿਕ ਕਰਮ ਨਿਭਾ ਰਹੇ ਆ, ਪਰ ਜਦੋਂ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਏ ਬਾਬਾ ਅਮਰਦਾਸ ਜੀ, ਜੀਵਨ ਮਰਜ਼ਾਦਾ ਵਿੱਚ ਆ ਗਿਆ। ਗੁਰੂ ਨਾਨਕ ਜੋ ਗੁਰ ਕਹੈ ਸੋਈ ਭਲ ਮਾਨੋ। ਅੱਜ ਵੀ ਜੇ ਅਸੀਂ ਅੰਮ੍ਰਿਤ ਪਾਨ ਕਰਦੇ ਹਾਂ, ਜੇ ਅਸੀਂ ਧਿਆਨ ਦੇ ਨਾਲ ਪੰਜ ਪਿਆਰਿਆਂ ਦੀ ਇੱਕ ਇੱਕ ਗੱਲ ਨੂੰ ਸਰਵਣ ਕਰ ਲਈਏ, ਉਹਨੂੰ ਜੀਵਨ ਵਿੱਚ ਕਮਾ ਲਈਏ, ਉਹ ਰਹਿਤਾਂ ਦੱਸਦੇ ਆ, ਕੁਰਹਿਤਾਂ ਦੱਸਦੇ ਆ, ਤੇ ਅਸੀਂ ਜੀਵਨ ਵਿੱਚ, ਸਾਡਾ ਹੀ ਜੀਵਨ ਮਰਜ਼ਾਦਾ ਦੇ ਵਿੱਚ ਆਏਗਾ, ਸਾਡਾ ਹੀ ਜੀਵਨ ਮਰਜ਼ਾਦਾ ਦੇ ਵਿੱਚ ਆਏਗਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਉਹਨਾਂ ਦੀ ਸੰਗਤ ਕਰੋ ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋਂ ਜਾਏ। ਪੁੱਛਣਾ ਨਹੀਂ ਹੈ, ਸੰਗਤ ਕਰਨੀ ਉਹਨਾਂ ਦੀ। ਜੇ ਪੁੱਛਦਾ ਹੁਣ ਬੱਚਾ ਸਕੂਲ ਜਾ ਕੇ ਸਵਾਲੇ ਕਰਦਾ ਰਹੇ ਤੇ ਕੋਈ ਪੜ੍ਹਾਈ ਥੋੜ੍ਹੇ ਹੋਣੀ ਹੈ। ਪੁੱਛਣ ਦੇ ਨਾਲ ਕੁਛ ਨਹੀਂ ਹੋਣਾ ਜਿੰਨੇ ਤੱਕ ਚੱਲਦੇ ਨਹੀਂ। ਹਾਂ, ਜਿਹੜੇ ਚੱਲਦੇ ਆ ਨਾ, ਭਾਈ ਗੁਰਦਾਸ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਜਿਹੜੇ ਚੱਲਦੇ ਆ ਨਾ, ਕਹਿੰਦੇ ਚਰਨ ਚਲੋ ਮਾਰਗ ਗੋਬਿੰਦ ਮਿਟੇ ਪਾਪ ਜਪੀਏ ਹਰ ਬਿੰਦ। ਹੁਣ ਕਈ ਹੁੰਦੇ ਸਾਧ ਸੰਗਤ ਜੀ ਮੇਰੇ ਵਰਗੇ, ਇੱਕ ਬੰਦਾ ਖੜਾ ਸੀ ਉਹ ਰੇਲਵੇ ਲਾਈਨ ਦੇ ਕੋਲ, ਤੇ ਉੱਥੇ ਬੰਦੇ ਜਿਹੜੇ ਕੰਮ ਕਰਦੇ ਹੁੰਦੇ ਆ ਰੇਲਵੇ ਕਰਮਚਾਰੀ, ਤੇ ਉਹਨੇ ਦੇਖਿਆ ਵੀ ਬੰਦਾ ਬਹੁਤ ਦੇਰ ਤੋਂ ਖੜਾ, ਕਿਤੇ ਮਰਨ ਤਾਂ ਨਹੀਂ ਲੱਗਾ ਗੱਡੀ ਥੱਲੇ ਆ ਕੇ। ਉਹ ਭੱਜ ਕੇ ਉਹਦੇ ਕੋਲ ਆਇਆ, ਕਹਿਣ ਲੱਗਾ ਬਾਬਾ ਜੀ ਕੀ ਗੱਲ ਹੈ, ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ, ਲਾਈਨ ਦੇ ਕੰਮ ਕੀ ਹੈ? ਉਹ ਕਹਿਣ ਲੱਗਾ ਮੈਨੂੰ ਇਹ ਦੱਸ, ਆਹ ਦੋ ਲਾਈਨਾਂ ਹਨ ਤੇ ਇਹ ਲਾਈਨ ਕਿੱਧਰ ਜਾਂਦੀ ਹੈ? ਕਹਿੰਦਾ ਜੀ ਇਹ ਦਿੱਲੀ ਜਾਂਦੀ ਹੈ। ਆਹ ਦੂਸਰੀ? ਕਹਿੰਦਾ ਦੂਸਰੀ ਬੰਬੇ ਜਾਂਦੀ ਹੈ।
ਕਿੰਨੀਆਂ ਟ੍ਰੇਨਾਂ ਜਾਂਦੀਆਂ, ਉਹਨੇ ਸਾਰੀਆਂ ਗਿਣਾ ਦਿੱਤੀਆਂ, ਇੰਨੇ ਵਜੇ ਜਾਂਦੀਆਂ। ਤੇ ਉਹ ਫਿਰ ਪੁੱਛਦਾ ਥੋੜ੍ਹੀ ਦੇਰ ਬਾਅਦ, ਅੱਧੇ ਪੌਣੇ ਘੰਟੇ ਬਾਅਦ ਗੱਲਾਂ ਖਤਮ ਹੋਈਆਂ ਤੇ ਕਹਿੰਦਾ ਤੁਸੀਂ ਕਿੱਥੇ ਜਾਣਾ? ਕਹਿੰਦਾ ਲੱਗਾ ਲਾਈਨ ਪਾਰ ਕਰਨੀ ਹੈ। ਪੂਛਤ ਪਦਕ ਤਹ ਮਾਰਗ ਨਾ ਧਾਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈ। ਆ ਕਿੱਦਾਂ ਪਾਠ ਕਰਨਾ ਚਾਹੀਦਾ, ਕਿੰਨਾ ਕਰਨਾ ਚਾਹੀਦਾ, ਕਦੋਂ ਕਰਨਾ ਚਾਹੀਦਾ? ਅਸੀਂ ਸਾਡੇ ਸਵਾਲ ਹੀ ਨਹੀਂ ਖਤਮ ਹੋਏ। ਜਿਨ੍ਹਾਂ ਨੂੰ ਪਿਆਸ ਲੱਗੀ ਹੁੰਦੀ ਹੈ ਨਾ, ਮਸਕੀਨ ਜੀ ਬੜਾ ਸੋਹਣਾ ਇਹਦਾ ਇੱਕ ਉਦਾਹਰਨ ਦਿੰਦੇ ਸੀ। ਜਿਹੜਾ ਬੱਚਾ ਹੁੰਦਾ ਨਾ, ਜਦੋਂ ਬੱਚਾ ਪੈਦਾ ਹੁੰਦਾ ਉਹਨੂੰ ਕੋਈ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ, ਉਹਨੂੰ ਭੁੱਖ ਲੱਗਦੀ ਹੈ, ਉਹ ਮਾਂ ਦਾ ਦੁੱਧ ਪੀਣ ਲੱਗ ਜਾਂਦਾ। ਸਾਨੂੰ ਭੁੱਖ ਲੱਗਦੀ ਹੈ ਤੇ ਬੰਦਾ ਰੋਟੀ ਖਾਏਗਾ ਨਾ, ਪਿਆਸ ਲੱਗੀ, ਸਾਨੂੰ ਪਿਆਸ ਹੀ ਕੋਈ ਨਹੀਂ ਹੈ, ਸਾਨੂੰ ਭੁੱਖ ਹੀ ਕੋਈ ਨਹੀਂ ਹੈ। ਤੇ ਭਾਗਾਂ ਵਾਲੇ ਤੁਸੀਂ ਜਿਹਨਾਂ ਨੂੰ ਗੁਰਮਤਿ ਦੀ ਭੁੱਖ ਹੈ, ਸੰਗਤ ਕਰਦੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਜਿਨ੍ਹਾਂ ਦੇ ਅੰਦਰ ਭੁੱਖ ਹੈ, ਜਿਨ੍ਹਾਂ ਦੇ ਅੰਦਰ ਪਿਆਸ ਹੈ, ਉਹ ਇਸ ਚੀਜ਼ ਨੂੰ ਲੱਭਦੇ ਆ। ਸਤਿਗੁਰੂ ਕਹਿੰਦੇ ਉਹਨਾਂ ਦੀ ਸੰਗਤ ਕਰੋ। ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋਂ ਜਾਏ, ਗੁਰ ਸੇਵਾ ਤੇ ਮਨ ਪਤਿਆਏ। ਲੋਕਾਂ ਨੂੰ ਨਹੀਂ ਪਤਿਆਉਣਾ ਵੀ ਮੈਂ ਸੇਵਾ ਕਰ ਰਿਹਾ ਲੋਕੀ ਖੁਸ਼ ਹੋ ਜਾਣ। ਕਹਿੰਦੇ ਮਨ ਨੂੰ ਖੁਸ਼ ਕਰੋ, ਲੋਕੀ ਖੁਸ਼ ਨਹੀਂ ਹੋਣੇ। ਤੇ ਬਾਬੇ ਨਾਨਕ ਤੋਂ ਨਹੀਂ ਖੁਸ਼ ਹੋਏ ਤਾਂ ਆਪਾਂ ਕਿੱਦਾਂ ਕਰ ਸਕਦੇ ਹਾਂ? ਤੇ ਉਹ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ। ਸਾਹਿਬ ਕਹਿੰਦੇ ਕੋਈ ਆਖੇ ਭੂਤਨਾ, ਕੋ ਕਹੇ ਬਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰ। ਮਨ ਨੂੰ ਪਤਿਆਉਣਾ। ਕਬੀਰ ਸਾਹਿਬ ਨੇ ਆਖਿਆ, ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੇ ਨਾ ਪਤੀਜੇ ਤਉ ਕਿਆ ਕੀਜੇ। ਜੇ ਆਪਣੇ ਮਨ ਨੂੰ ਖੁਸ਼ ਕਰਨਾ, ਗੁਰ ਸੇਵਾ ਤੇ ਮਨ ਪਤਿਆਏ, ਆਪਣੇ ਮਨ ਨੂੰ ਪਤਿਆਉਣਾ। ਸੇ ਧਨਵੰਤ ਹਰ ਨਾਮ ਕਮਾਏ। ਕਹਿੰਦੇ ਜੀ ਬੜਾ ਧਨਵਾਨ ਬੰਦਾ ਹੈ। ਕਿਹਨੂੰ ਆਪਾਂ ਧਨਵਾਨ ਕਹਿੰਦੇ ਆ? ਜਿਹਦੇ ਕੋਲ ਪੈਸਾ ਹੁੰਦਾ। ਗੁਰੂ ਸਾਹਿਬ ਧਨਵਾਨ ਕਿਹਨੂੰ ਕਹਿੰਦੇ? ਕਹਿੰਦੇ ਭਾਈ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੇ ਭਗਵੰਤ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਦਾ, ਉਹ ਵੱਡੀ ਕੁੱਲ ਦਾ ਹੈ, ਉਹੀ ਪਤਵੰਤਾ ਹੈ ਤੇ ਉਹੀ ਧਨਵਾਨ ਹੈ। ਇੱਥੇ ਵੀ ਸਤਿਗੁਰੂ ਕਹਿੰਦੇ ਸੇ ਧਨਵੰਤ ਹਰ ਨਾਮ ਕਮਾਏ। ਪੈਸਾ ਹੋਣਾ ਹੀ ਧਨਵਾਨ ਨਹੀਂ ਹੁੰਦਾ, ਬੰਦੇ ਦੀ ਜ਼ਿੰਦਗੀ ਜੀਵਨ ਦਾ ਢੰਗ ਕਿਸ ਤਰ੍ਹਾਂ ਦਾ। ਸਾਧ ਸੰਗਤ ਜੀ ਮਾਫ ਕਰਨਾ, ਪੈਸਾ ਤਾਂ ਉਹਨਾਂ ਦੇ ਕੋਲ ਵੀ ਹੁੰਦਾ ਜਿਹੜੇ ਰੱਬ ਨੂੰ ਯਾਦ ਨਹੀਂ ਕਰਦੇ, ਜਿਨ੍ਹਾਂ ਨੂੰ ਆਪਾਂ ਨਾਸਤਕ ਕਹਿੰਦੇ ਆ। ਕੰਮ ਤਾਂ ਉਹਨਾਂ ਦੇ ਵੀ ਪੂਰੇ ਹੋ ਜਾਂਦੇ, ਕੋਠੀਆਂ ਉਹਨਾਂ ਨੇ ਪਾਈਆਂ, ਕਾਰਾਂ ਤਾਂ ਉਹਨਾਂ ਦੇ ਕੋਲ ਵੀ ਹੈ, ਪਰ ਜੀਵਨ ਦੇ ਵਿੱਚ ਕਹਿੰਦੇ ਉਹ ਧਨਵੰਤ ਹਨ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਕਮਾਉਂਦੇ ਆ। ਸੇ ਧਨਵੰਤ ਹਰ ਨਾਮ ਕਮਾਏ। ਪਰ ਉਹਨਾਂ ਨੂੰ ਸੋਝੀ ਕਿੱਥੋਂ ਆਉਂਦੀ ਹੈ? ਕਹਿੰਦੇ ਪੂਰੇ ਗੁਰ ਤੇ ਸੋਝੀ ਪਾਏ। ਇਹ ਪੂਰੇ ਗੁਰੂ ਤੋਂ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਜੇ ਨਾਮ ਧਨ ਖੱਟਣਾ ਨਾ, ਵੀ ਸਤਿਗੁਰੂ ਦੀ ਸ਼ਰਨ ਵਿੱਚ ਆਓ। ਇਹ ਜਿਹੜਾ ਧਨ ਹੈ ਨਾ, ਖਤਮ ਹੋਣ ਵਾਲਾ ਨਹੀਂ, ਇਹ ਧਨ ਅਖੁੱਟ ਨਾ ਨਖੁੱਟੇ ਨਾ ਜਾਏ। ਪੂਰੇ ਸਤਿਗੁਰ ਦੀਆ ਦਿਖਾਏ, ਸੇ ਧਨਵੰਤ ਜਿਨ ਹਰ ਨਾਮ ਲਿਵ ਲਾਏ। ਤੇ ਗੁਰੂ ਮਹਾਰਾਜ ਇੱਥੇ ਕਹਿੰਦੇ ਪੂਰੇ ਗੁਰ ਤੇ, ਅਧੂਰਾ ਵੀ ਨਹੀਂ ਹੋਣਾ ਚਾਹੀਦਾ। ਜਿਹੜਾ ਅਧੂਰੀ ਚੀਜ਼ ਆਪਾਂ ਨੂੰ ਚੰਗੀ ਥੋੜ੍ਹੇ ਲੱਗਦੀ ਹੈ, ਕੋਈ ਵੀ ਅਧੂਰੀ ਚੀਜ਼ ਹੈ। ਕੱਚਾ ਗੁਰੂ ਨਾ ਹੋਵੇ, ਅਧੂਰਾ ਗੁਰੂ ਨਾ ਹੋਵੇ। ਕੱਚੀ ਚੀਜ਼ ਕੋਈ ਵੀ ਨਹੀਂ, ਰੋਟੀ ਵੀ ਕੱਚੀ ਨਹੀਂ ਚੰਗੀ ਲੱਗਦੀ, ਫਲ ਵੀ ਕੱਚੇ ਨਹੀਂ ਚੰਗੇ ਲੱਗਦੇ। ਕੱਚਾ ਕੋਲਾ ਹੁੰਦਾ ਜਿਹੜਾ, ਉਹ ਵੀ ਅੱਖਾਂ ਨੂੰ ਧੂੰਆਂ ਖਰਾਬ ਕਰਦਾ। ਤੇ ਕੱਚੀ ਚੀਜ਼ ਨਹੀਂ, ਅਧੂਰਾ ਗੁਰੂ ਨਹੀਂ ਚਾਹੀਦਾ, ਪੂਰਾ ਗੁਰੂ ਚਾਹੀਦਾ। ਪੂਰੇ ਗੁਰ ਤੇ ਸੋਝੀ ਪਾਈ। ਤੇ ਕਰਨਾ ਕੀ, ਪੂਰੇ ਗੁਰੂ ਨੇ ਕੀ ਆਖਿਆ? ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਰਹਾਉ। ਆਪ ਪਛਾਣੈ ਮਨ ਨਿਰਮਲ ਹੋਏ। ਜਿਹੜਾ ਆਪਣੇ ਆਪ ਨੂੰ ਪਹਿਚਾਣ ਲੈਂਦਾ, ਉਹਦਾ ਮਨ ਪਵਿੱਤਰ ਹੋ ਜਾਂਦਾ। ਗੱਲ ਕੀ ਹੁੰਦੀ, ਅਸੀਂ ਬਾਹਰੇ ਲੱਭਦੇ ਰਹਿੰਦੇ ਹਾਂ, ਬਾਹਰੇ ਦੇਖਦੇ ਰਹਿੰਦੇ, ਲੋਕਾਂ ਨੂੰ ਦੇਖਦੇ ਰਹਿੰਦੇ, ਉਹ ਕੀ ਕਰਦਾ, ਉਹ ਕੀ ਕਰਦਾ, ਤੇ ਮੈਂ ਕੀ ਕਰਦਾ ਇਹ ਨਹੀਂ ਦੇਖਿਆ। ਕਹਿੰਦੇ ਆਪ ਪਛਾਣੈ ਮਨ ਨਿਰਮਲ ਹੋਏ, ਤਾਂ ਤੇਰਾ ਕਹਿੰਦੇ ਮਨ ਪਵਿੱਤਰ ਹੋਏਗਾ। ਜੀਵਨ ਮੁਕਤ ਹਰ ਪਾਵਹਿ ਸੋਏ। ਉਹ ਜੀਂਦਿਆਂ ਮੁਕਤੀ ਪ੍ਰਾਪਤ ਕਰ ਲੈਂਦਾ। ਮੁਕਤੀ ਕਿੱਥੋਂ? ਵਿਕਾਰਾਂ ਤੋਂ ਮੁਕਤ ਹੋ ਜਾਂਦਾ, ਕਿਉਂਕਿ ਉਹਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਨੇ ਹੱਥ ਰੱਖ ਦਿੱਤਾ। ਕਦੇ ਦੇਖੋ ਇਤਿਹਾਸ ਦੇ ਵਿੱਚ ਜਦੋਂ ਗੁਰੂ ਕਿਰਪਾ ਕਰਦਾ ਹੈ, ਆਹ ਸ਼ਬਦ ਬੜਾ ਸੌਖਾ ਹੈ, ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਜਦੋਂ ਹੱਥ ਰੱਖ ਦਿੰਦਾ। ਜਦੋਂ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਿਆ ਸੀ ਨਾ 1.5 ਲੱਖ ਫੌਜ ਨੇ, ਦਸ਼ਮੇਸ਼ ਪਾਤਸ਼ਾਹ ਜੀ ਨੂੰ ਖਬਰ ਆਈ ਸੀ ਗੁਰੂ ਮਹਾਰਾਜ ਜੀ ਮਸਤ ਹਾਥੀ ਆ ਰਿਹਾ। ਤੇ ਗੁਰੂ ਮਹਾਰਾਜ ਕਹਿੰਦੇ ਗੱਲ ਕੋਈ ਨਹੀਂ, ਆਣ ਦਿਓ। ਸਤਿਗੁਰੂ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਵਾਜ਼ ਮਾਰੀ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸੀ, ਬੜੇ ਦੁਬਲੇ ਪਤਲਾ ਜਿਹਾ ਸਰੀਰ ਸੀ। ਕਹਿਣ ਲੱਗੇ ਪਾਤਸ਼ਾਹ ਕਹਿਣ ਲੱਗੇ ਬਚਿੱਤਰ ਸਿਆਂ ਹਾਥੀ ਆ ਰਿਹਾ ਕੱਲ ਹਾਥੀ, ਉਹਦਾ ਮੁਕਾਬਲਾ ਕਰਨਾ। ਗੁਰੂ ਮਹਾਰਾਜ ਤੇਰੀ ਨਜ਼ਰ ਜਿੱਥੇ ਹੋ ਜਾਏ ਨਾ, ਤੇਰਾ ਹੱਥ ਜਿੱਥੇ ਆ ਜਾਏ ਤੇ ਫਿਰ ਹਾਥੀ ਕੀ ਕੰਮ। ਕਹਿੰਦੇ ਹਾਥੀ ਕੋਈ ਛੋਟਾ ਮੋਟਾ ਨਹੀਂ, 10 ਹਾਥੀਆਂ ਜਿੰਨੀ ਤਾਕਤ ਆ ਉਹਦੇ ਕੋਲ। ਗੁਰੂ ਮਹਾਰਾਜ ਤੇਰੇ ਬਖਸ਼ਿਸ਼ ਦੇ ਅੱਗੇ ਉਹ ਹਾਥੀ ਕੀ ਲੱਗਦਾ ਹੈ? ਤੂੰ ਕਿਰਪਾ ਕਰ ਦੇਵੇ ਨਾ ਸਤਿਗੁਰੂ ਮਹਾਰਾਜ, ਤੂੰ ਬਖਸ਼ਿਸ਼ ਕਰ ਦੇਵੇ ਨਾ, ਤੇਰਾ ਹੱਥ ਹੋਵੇ ਤਾਂ ਕਲਗੀਆਂ ਵਾਲੇ ਪਾਤਸ਼ਾਹ ਤੇ ਜਿਹੜੇ ਪਹਾੜ ਹੈ ਨਾ, ਇਹਨੇ ਬਲ ਕੇ ਮਿੱਟੀ ਇਕੱਠੀ ਕਰਦੀ ਇਹਨਾਂ ਦੀ। ਤੂੰ ਹੁਕਮ ਤਾਂ ਕਰ। ਦੇਖੋ ਕਿੰਨੀ ਤਾਕਤ ਕੀਤੀ ਕਲਗੀਧਰ ਪਾਤਸ਼ਾਹ ਨੇ, ਉਸ ਮਸਤ ਹਾਥੀ ਦਾ ਮੁਕਾਬਲਾ ਕੀਤਾ। ਕੇਸਰੀ ਚੰਦ ਰਾਜਾ ਜਿਹੜਾ ਫੌਜ ਦੀ ਅਗਵਾਈ ਕਰਦਾ ਸੀ, ਕਲਗੀਧਰ ਪਾਤਸ਼ਾਹ ਨੂੰ ਫੜਨ ਵਾਸਤੇ 7 ਮਹੀਨੇ ਤੋਂ ਘੇਰਾ ਪਾ ਕੇ ਬੈਠੇ ਆ। ਭਾਈ ਬਚਿੱਤਰ ਸਿੰਘ ਤਾਂ ਭਰਾ ਭਾਈ ਉਦੇ ਸਿੰਘ, ਕਿੰਨੀ ਫੁਰਤੀਲੇ ਹੋਣਗੇ ਉਹ ਗੁਰੂ ਕੇ ਸਿੱਖ, ਗੁਰੂ ਕੇ ਲਾਲ, ਜਿਹੜੇ ਗੁਰੂ ਦੀ ਇੱਕ ਆਵਾਜ਼ ਤੇ ਕੁਰਬਾਨੀਆਂ ਦਿੰਦੇ ਸੀ। ਭਾਈ ਉਦੇ ਸਿੰਘ ਨੇ ਜਾ ਕੇ ਐਸੀ ਛਲਾਂਗ ਮਾਰੀ ਘੋੜੇ ਤੋਂ ਹਾਥੀ ਤੇ ਚੜ੍ਹ ਕੇ, ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸਿੱਟਤਾ ਸੀ ਲਿਆ ਕੇ। ਗੁਰੂ ਮਹਾਰਾਜ ਇਹੀ ਹੰਕਾਰ ਕਰ ਰਿਹਾ ਸੀ ਨਾ, ਆ ਲਓ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਗੁਰੂ ਦਾ ਹੱਥ ਹੁੰਦਾ ਹੈ ਨਾ, ਤੇ ਵੱਡੀ ਤੋਂ ਵੱਡੀ ਤਾਕਤ ਕੁਛ ਨਹੀਂ ਕਰ ਸਕਦੀ। ਸਤਿਗੁਰੂ ਕਹਿੰਦੇ ਭਾਈ ਉਹ ਪਰਮੇਸ਼ਰ ਕਿਰਪਾ ਕਰਦਾ, ਉਹਨਾਂ ਸਿੱਖਾਂ ਨੇ ਆਪਣੇ ਆਪ ਨੂੰ ਪਹਿਚਾਣ ਲਿਆ ਸੀ। ਬਾਣੀ ਤਾਂ ਉਹ ਵੀ ਉਹੀ ਪੜ੍ਹਦੇ ਸੀ ਨਾ, ਉਹੀ ਪੜ੍ਹਦੇ ਜੋ ਅਸੀਂ ਪੜ੍ਹਦੇ ਹਾਂ, ਮਾਫ ਕਰਨਾ। ਇੱਦੇ ਬਹਿੰਦੇ ਸੀ ਜਿੱਦਾਂ ਗੱਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇੱਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹਿੰਦੇ ਸੀ। ਤੁਹਾਡੇ ਮੰਗਰੇ ਸੱਜ ਕੇ ਬਹਿੰਦੀਆਂ ਸੀ ਸੰਗਤਾਂ, ਪਰ ਅਜੋਕੇ ਸਿੱਖਾਂ ਦੇ ਵਿੱਚ ਤੇ ਉਹ ਸਿੱਖਾਂ ਦੇ ਵਿੱਚ ਬੜਾ ਫਰਕ ਹੈ। ਚਲੋ ਸਮੇਂ ਦੀ ਸਮਾਪਤੀ ਹੈ, ਮੈਂ ਕੱਲ੍ਹ ਵਿਚਾਰੇ ਦੀ ਅੱਗੇ ਆਪਾਂ ਕਰਾਂਗੇ। ਗੁਰੂ ਮਹਾਰਾਜ ਕਹਿੰਦੇ ਆਪ ਪਛਾਣੇ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ, ਹਰ ਗੁਣ ਗਾਵੈ ਮਤ ਊਤਮ ਹੋਏ। ਜਿਹੜਾ ਪਰਮੇਸ਼ਰ ਦੇ ਗੁਣ ਗਾਉਂਦਾ ਤੇ ਮਤ ਉਹਦੀ ਸ੍ਰਿਸ਼ਟ ਹੋ ਜਾਂਦੀ ਹੈ, ਉੱਤਮ ਹੋ ਜਾਂਦੀ। ਪਰ ਮਾਫ ਕਰਨਾ, ਅਸੀਂ ਗਾਉਂਦੇ ਤਾਂ ਰੱਬ ਦੇ ਗੁਣ, ਅਧਿਆਤਮਿਕ ਗੱਲਾਂ ਗੁਣ ਗਾ ਰਹੇ ਹਾਂ ਤੇ ਸਾਡਾ ਪੱਧਰ ਜਿਹੜਾ ਥੱਲੇ ਆ ਜਾਂਦਾ ਇੱਕਦਮ। ਹਰ ਗੁਣ ਗਾਵੇ ਮਤ ਊਤਮ ਹੋਵੇ, ਸਹਿਜੇ ਸਹਿਜ ਸਮਾਵੈ ਸੋਏ। ਉਹ ਆਤਮਿਕ ਡੋਲਤਾ ਵਿੱਚ ਸਹਿਜ ਦੇ ਨਾਲ ਲੀਨ ਹੋ ਜਾਂਦਾ ਹੈ। ਦੂਜਾ ਭਾਏ ਨਾ ਸੇਵਿਆ ਜਾਏ। ਜਿਹੜੇ ਹੁਣ ਦੂਜਾ ਭਾਵ ਰੱਖ ਕੇ ਬੈਠੇ ਨਾ, ਭਾਏ ਦਾ ਅਰਥ ਹੁੰਦਾ ਪ੍ਰੇਮ, ਫਿਰ ਆਰਾਧਨਾ ਨਹੀਂ ਹੋ ਸਕਦੀ। ਦੂਜਾ ਭਾਏ ਨਾ ਸੇਵਿਆ ਜਾਏ, ਹਉਮੈ ਮਾਇਆ ਮਹਾ ਬਿਖ ਖਾਏ। ਉਹ ਹਉਮੈ ਦੇ ਵਿੱਚ ਮਹਾ ਬਿਖ ਜਿਹੜੀ ਜ਼ਹਿਰ ਹੈ ਨਾ ਮਾਇਆ, ਉਹਨੂੰ ਖਾਈ ਜਾਂਦੇ ਆ। ਪੁੱਤ ਕੁਟੰਬ ਗ੍ਰਹਿ ਮੋਹਿਆ ਮਾਏ। ਇਹ ਉਹਨੇ ਤਾਂ ਕਰਾ ਜੇ ਰੱਬ ਨਾਲ ਨਹੀਂ ਜੁੜੇ, ਕਹਿੰਦੇ ਫਿਰ ਪੁੱਤਰ ਹੋਵੇ, ਪਰਿਵਾਰ ਹੋਵੇ, ਘਰ ਹੋਵੇ, ਸਾਰਾ ਕੁਝ ਮੋਹ ਮਾਇਆ। ਮਨਮੁਖ ਅੰਧਾ ਆਵੈ ਜਾਏ। ਮਨ ਦੇ ਪਿੱਛੇ ਤੁਰਦਾ ਤੇ ਅੰਧਕਾਰ ਦੇ ਵਿੱਚ ਹੈ, ਆਉਂਦਾ ਤੇ ਜਾਂਦਾ, ਇਸ ਸੰਸਾਰ ਦੇ ਵਿੱਚ ਜੰਮਦਾ ਤੇ ਮਰ ਜਾਂਦਾ। ਹਰ ਹਰ ਨਾਮ ਦੇਵੈ ਜਨ ਸੋਏ। ਜਿਹਨਾਂ ਨੂੰ ਪਰਮੇਸ਼ਰ ਹਰੀ ਪਰਮੇਸ਼ਰ ਨਾਮ ਦਿੰਦਾ ਹੈ ਨਾ, ਅਨ ਦਿਨ ਭਗਤ ਗੁਰ ਸ਼ਬਦੀ ਹੋਏ, ਉਹ ਹਰ ਵੇਲੇ ਗੁਰੂ ਕੇ ਸ਼ਬਦ ਵਿੱਚ ਜੁੜ ਕੇ ਪ੍ਰਮਾਤਮਾ ਦੀ ਭਗਤੀ ਕਰਦੇ ਆ। ਗੁਰਮਤਿ ਬਿਰਲਾ ਬੂਝੈ ਕੋਏ, ਗੁਰੂ ਦੀ ਮੱਤ ਨੂੰ ਕੋਈ ਬਿਰਲਾ ਸਮਝਦਾ ਹੈ। ਸਤਿਗੁਰੂ ਤਾਂ ਵਾਰ-ਵਾਰ ਕਹਿੰਦੇ, ਗੁਰ ਕੀ ਮੱਤ ਤੂੰ ਲੈ ਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਤੇ ਕਿੱਥੇ ਉਹ ਪ੍ਰਮਾਤਮਾ ਦੇ ਮਿਲਾਪ ਦੇ ਸ਼ਬਦ ਹੁੰਦੇ ਆ, ਕਿੱਥੇ ਬੰਦਿਆਂ ਦੇ ਨਾਲ ਜੋੜ ਦਿੰਦੇ ਆਪਾਂ, ਕਿੱਥੇ ਕਿੱਡੀ ਅਧਿਆਤਮਿਕ ਚੀਜ਼ ਹੁੰਦੀ ਆ, ਕਿੱਥੇ ਉਹਦੀ ਉਦਾਹਰਨ ਦਿੱਤੀ ਜਾਂਦੀ ਹੈ। ਕਿ ਮਨ ਦੇ ਪਿੱਛੇ ਤੁਰਦੇ ਆ ਨਾ, ਲੋਕੀ ਖੁਸ਼ ਹੋ ਜਾਣ। ਪਰ ਗੁਰੂ ਮਹਾਰਾਜ ਕਹਿੰਦੇ, ਮਨਮੁਖ ਅੰਧਾ ਆਵੈ ਜਾਏ, ਹਰ ਹਰ ਨਾਮ ਦੇਵੈ ਜਨ ਸੋਏ। ਅਣ ਦਿਨ ਭਗਤ ਗੁਰ ਸ਼ਬਦੀ ਹੋਏ, ਗੁਰਮਤਿ ਬਿਰਲਾ ਬੂਝੈ ਕੋਏ। ਨਾਨਕ ਨਾਮ ਸਮਾਵੈ ਸੋਏ। ਜਿਹੜਾ ਗੁਰੂ ਦੀ ਮੱਤ ਲੈਂਦਾ ਤੋ ਪਰਮੇਸ਼ਰ ਦੇ ਨਾਮ ਦੇ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ, ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਏ ਪਾਈ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।